ਜਦੋਂ ਤੋਂ Hoshiarpur ਦੇ ਵਿੱਚ ਪੰਜ ਸਾਲਾ ਬੱਚੇ ਦਾ ਕਤਲ ਕੀਤਾ ਗਿਆ ਹੈ, ਉਦੋਂ ਤੋਂ ਹੀ ਪ੍ਰਵਾਸੀਆਂ ਦਾ ਮਾਮਲਾ ਪੰਜਾਬ ਦੇ ਵਿੱਚ ਭਖਿਆ ਹੋਇਆ ਹੈ। ਦਿਨੋਂ ਦਿਨ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ ਜਾ ਰਿਹਾ ਹੈ। ਰੋਜ਼ਾਨਾ ਹੀ ਖਬਰਾਂ ਸਾਹਮਣੇ ਆਉਂਦੀਆਂ ਨੇ ਤੇ ਤਾਜ਼ਾ ਮਾਮਲਾ Hoshiarpur ਤੋਂ ਹੀ ਸਾਹਮਣੇ ਆਇਆ ਹੈ, ਜਿੱਥੇ ਕਿ ਮਹਿਲਪੁਰ ਅਧੀਨ ਆਉਂਦੇ ਪਿੰਡ ਪਥਰਾਲੇ ਵਿੱਚ ਦੇਰ ਰਾਤ ਪ੍ਰਵਾਸੀਆਂ ਦੇ ਵੱਲੋਂ ਇੱਕ ਢਾਬੇ ਤੇ ਹਮਲਾ ਕਰ ਦਿੱਤਾ ਗਿਆ ਤੇ ਢਾਬੇ ਦੀ ਭੰਨਤੋੜ ਵੀ ਕੀਤੀ ਗਈ ਹੈ ਉਹਨਾਂ ਦੇ ਵੱਲੋਂ। ਮੌਕੇ ਤੇ ਥਾਣਾ ਮਹਿਲਪੁਰ ਦੀ ਪੁਲਿਸ ਨੇ ਪਹੁੰਚ ਕੇ ਜਾਂਚ ਕਰਨੀ ਸ਼ੁਰੂ ਕੀਤੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਢਾਬੇ ਨੂੰ ਚਲਾਉਣ ਵਾਲੀ ਇੰਦਰਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਢਾਬੇ ਤੇ ਤਿੰਨ ਤੋਂ ਚਾਰ ਗਾਹਕ ਰੋਟੀ ਖਾਣ ਆਏ ਅਤੇ ਉਹਨਾਂ ਦੇ ਮਾਲਕ ਨੇ ਕਿਹਾ ਸੀ ਕਿ ਜੇਕਰ ਕੋਈ ਅਣਪਛਾਤੀ ਗੱਡੀ ਇੱਧਰ ਆਉਂਦੀ ਹੈ ਤਾਂ ਉਸ ਨੂੰ ਸੂਚਿਤ ਕਰ ਦਿੱਤਾ ਜਾਵੇ। ਇਸੇ ਤਰ੍ਹਾਂ ਉਸਨੇ ਆਪਣੇ ਮਾਲਕ ਨੂੰ ਦੱਸ ਦਿੱਤਾ ਕਿ ਇੱਥੇ ਇੱਕ ਅਣਪਛਾਤੀ ਗੱਡੀ ਆਈ ਹੈ ਅਤੇ ਬਾਅਦ ਦੇ ਵਿੱਚ ਗੱਡੀ ਚਲਾਉਣ ਵਾਲਾ ਮਾਲਕ ਉਸਦੇ ਘਰ ਨੇੜੇ ਰਹਿੰਦੇ ਪ੍ਰਵਾਸੀਆਂ ਨੂੰ ਇਕੱਠੇ ਕਰਕੇ ਜਦੋਂ ਆਇਆ ਤਾਂ ਉਹਨਾਂ ਨੂੰ ਭੁਲੇਖੇ ਨਾਲ ਫੈਕਟਰੀ ਦੇ ਬੰਦਿਆਂ ਨੂੰ ਗੱਡੀ ਵਾਲੇ ਬੰਦੇ ਸਮਝ ਕੇ ਉਹਨਾਂ ਦੀ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਐਨੇ ਨੂੰ ਇੱਕ ਰਾਹਗੀਰ ਆਉਂਦਾ ਹੈ ਤਾਂ ਪ੍ਰਵਾਸੀ ਮਜ਼ਦੂਰਾਂ ਨੂੰ ਰੋਕਣ ਦੀ ਕੋਸ਼ਿਸ਼ ਕਰਦਾ ਹੈ, ਲੇਕਿਨ ਉਸ ਦੀ ਵੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੱਤੀ ਜਾਂਦੀ ਹੈ। ਇਸ ਮੌਕੇ ਢਾਬੇ ਵਾਲੀ ਮਹਿਲਾ ਨੇ ਦੱਸਿਆ ਕਿ ਇਹਨਾਂ ਪ੍ਰਵਾਸੀ ਮਜ਼ਦੂਰਾਂ ਨੇ ਹਰ ਇੱਕ ਨੂੰ ਤੰਗ ਕੀਤਾ ਹੋਇਆ ਹੈ ਤੇ ਰਾਤ ਵੇਲੇ ਵੀ ਰੌਲਾ ਪਾਉਂਦੇ ਨੇ। ਇਸ ਮੌਕੇ ਜਾਂਚ ਪੜਤਾਲ ਕਰਨ ਪਹੁੰਚੇ ਥਾਣਾ ਮਹਿਲਪੁਰ ਦੇ ਥਾਣੇਦਾਰ ਸੁਖਵਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਮੌਕੇ ਤੇ ਜਾ ਕੇ ਵੇਖਿਆ ਕਿ ਢਾਬੇ ਦੀ ਬੁਰੀ ਤਰ੍ਹਾਂ ਨਾਲ ਭੰਨਤੋੜ ਕੀਤੀ ਹੋਈ ਸੀ ਤੇ ਉਹਨਾਂ ਨੇ ਦੱਸਿਆ ਕਿ ਜਦੋਂ ਵੀ ਉਹਨਾਂ ਕੋਲ ਲਿਖਤੀ ਸ਼ਿਕਾਇਤ ਆਉਂਦੀ ਹੈ, ਉਹਨਾਂ ਵੱਲੋਂ ਬਣਦੀ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਇਸ ਦੌਰਾਨ ਮਹਿਲਾ ਨੇ ਕੀ ਕੁਝ ਆਖਿਆ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਵਾਰਦਾਤ ਇਹੀ ਹੋਈ ਜੀ, ਜਿੱਦਾਂ ਅੱਗੇ ਵੀ ਗੱਡੀਆਂ ਆਉਂਦੀਆਂ ਜਾਂਦੀਆਂ ਆ ਅਤੇ ਮਾਲਕ ਨੂੰ ਅਸੀਂ ਦੱਸਿਆ ਕੀਤਾ ਵੀ ਇੱਦਾਂ ਗੱਡੀਆਂ ਫਾਲਤੂ ਆਉਂਦੀਆਂ ਜਾਂਦੀਆਂ ਆ। ਮਾਲਕ ਕਹਿੰਦਾ ਹੁਣ ਕੋਈ ਓਪਰੀ ਗੱਡੀ ਆਊਗੀ ਸਾਨੂੰ ਫੋਨ ਕਰਿਓ, ਵੀ ਮੈਂ ਕੋਠੀ 'ਚ ਹੀ ਹੁੰਦਾ ਆ, ਹੈ ਨਾ। ਮੈਂ ਜਦੋਂ ਗੱਡੀ ਇੱਥੋਂ ਲੰਘੀ, ਮੈਂ ਮਾਲਕ ਨੂੰ ਫੋਨ ਕੀਤਾ ਵੀ ਭਾਅ ਜੀ ਇੱਧਰ ਗੱਡੀ ਆਈ ਆ, ਓਪਰੀ ਆਈ ਆ, ਹੈ ਨਾ। ਮਾਲਕ ਨੇ ਅੱਧੇ ਘੰਟੇ ਮਗਰੋਂ ਬੰਦੇ ਉਧਰੋਂ ਚਿੰਗੜ ਸਾਰੇ ਇਕੱਠੇ ਕਰਕੇ ਡਾਂਗਾ ਸੋਟੇ ਲੈ ਕੇ ਆ ਗਏ। ਮੈਂ ਆਪਣੇ ਕਸਟਮਰ ਨੂੰ ਖਾਣਾ ਖਿਲਾਉਣ ਲੱਗ ਗਈ ਹਾਂ। ਇੱਥੇ ਮੇਰੇ ਕੋਲ ਚਾਰ ਕਸਟਮਰ ਪੰਜ ਆਏ ਸੀਗੇ, ਉਹਨਾਂ ਨੂੰ ਮੈਂ ਖਾਣਾ ਖਿਲਾਉਣ ਲੱਗ। ਜਿਹੜੇ ਉਹ ਖਾਣਾ ਖਾ ਕੇ ਗਏ, ਉਹ ਸਕੂਲ ਦਾ ਮੋੜ ਮੁੜੇ ਆ, ਇਹ ਡਾਂਗਾ ਸੋਟੇ ਲੈ ਕੇ ਉਹਨਾਂ ਨੂੰ ਵੀ ਮਾਰਿਆ ਰੱਜ ਕੇ ਇਹਨਾਂ ਨੇ। ਉਹ ਮੁੰਡਿਆਂ ਦੇ ਬਹੁਤ ਸੱਟਾਂ ਉਹਨਾਂ ਦੇ ਵੀ ਲੱਗੀਆਂ, ਉਹਨਾਂ ਨੂੰ ਮਾਰਿਆ ਕੀਤਾ। ਉਹ ਮੂਹਰੇ ਆਂਟੀ ਆਂਟੀ ਕਰਦੇ ਆ ਗਏ, ਉਹ ਉੱਧਰ ਨੂੰ ਨਹੀਂ ਗਏ, ਫੈਕਟਰੀ ਵੱਲ ਨੂੰ, ਮੇਰੇ ਵੱਲ ਨੂੰ ਆਏ। ਮੈਂ ਉਹਨਾਂ ਨੇ ਮੂਹਰੇ ਹੋਈ ਵੀ ਤੁਸੀਂ ਇਹਨਾਂ ਨੂੰ ਕਾਹਤੇ ਮਾਰਦੇ, ਇਹ ਤਾਂ ਖਾਣਾ ਖਾ ਕੇ ਹੁਣ ਗਏ, ਕਸਟਮਰ ਵਾ ਇਹ। ਫਿਰ ਉਹਨਾਂ ਨੂੰ ਛੱਡਿਆ ਤਾਂ ਇੱਕ ਬੰਦਾ ਹੋਰ ਇੱਥੇ, ਮੈਂ ਨਹੀਂ ਜਾਣਦੀ ਕੌਣ ਸੀ ਕੌਣ ਨਹੀਂ ਆ, ਸੜਕ 'ਤੇ ਲੰਘਦਾ ਬੰਦਾ ਸੀਗਾ। ਉਹ ਇਹਨਾਂ ਨੂੰ ਸਾਰੇ ਜਣਿਆਂ ਨੂੰ, ਪੰਦਰਾਂ ਸੋਲਾਂ ਬੰਦਿਆਂ ਨੂੰ ਦੇਖ ਕੇ ਉਹ ਆ ਗਏ ਵੀ ਕਹਿੰਦੇ ਤੁਸੀਂ ਇਕੱਲੇ ਲੇਡੀ ਦੇ ਉੱਤੇ ਕਿਉਂ ਹਮਲਾ ਕੀਤਾ ਇੰਨੇ ਜਾਣਿਆਂ ਨੇ, ਹੈ ਨਾ। ਉਹ ਇਹਨਾਂ ਨੇ ਉਹ ਡਾਂਗਾ ਸੁੱਟਿਆ ਨਾ, ਉਹ ਬੰਦਾ ਮਾਰ ਦਿੱਤਾ ਉੱਥੇ, ਉਹ ਬੰਦਾ ਬੇਹੋਸ਼ ਹੋ ਕੇ ਡਿੱਗ ਗਿਆ।
ਪਤਾ ਨਹੀਂ ਸੀ ਕਿੱਥੇ ਦਾ ਬੰਦਾ ਕੌਣ।
ਮੈਨੂੰ ਨਹੀਂ ਪਤਾ ਜੀ ਉਹ ਕਿੱਥੇ ਦਾ ਬੰਦਾ ਸੀ, ਕੌਣ ਸੀਗਾ। ਉਹ ਰਾਹੀ ਸੀਗਾ ਕੋਈ ਤੁਰਿਆ ਜਾਂਦਾ ਉੱਧਰੋਂ, ਜਾਣੀ ਕਿ ਉਹ ਇੰਨੇ ਬੰਦੇ ਦੇਖ ਕੇ ਵੀ ਮੈਨੂੰ ਇਕੱਲੀ ਨੂੰ ਕੋਈ ਮਾਰਦਾ ਕੁੱਟਦਾ, ਉਹ ਤਾਂ ਆ ਗਏ ਇੱਥੇ, ਮੇਰੀ ਹੈਲਪ ਲਈ ਆਏ ਸੀਗੇ। ਇਹਨਾਂ ਨੇ ਉਹਨਾਂ ਨੂੰ ਵੀ ਕੁੱਟ ਕੇ ਮਾਰ ਕੇ ਸਿੱਟਿਆ। ਉਹ ਜਿਹੜੇ ਬੰਦਾ ਸੁਰਤ 'ਚ ਆਇਆ ਤੇ ਇਹਨਾਂ ਨਾਲ ਇੱਕ ਬੰਦਾ ਦਾਰੂ ਪੀਂਦਾ ਸੀਗਾ, ਇਹ ਚਿੰਗੜ ਜਾਣਦੇ ਆ ਵੀ ਉਹ ਕੌਣ ਬੰਦਾ ਸੀ ਕੌਣ ਨਹੀਂ ਸੀਗਾ। ਉਹ ਇਹਨਾਂ ਨਾਲ ਗਏ ਆ।
ਉਸ ਬੰਦੇ ਜਿਹੜਾ ਥੱਲੇ ਮਾਰ ਕੇ ਸਿੱਟਿਆ ਸੀ ਨਾ, ਉਹ ਰਾਤ ਜਿਹੜੇ ਮੁੰਡੇ ਆਏ ਆ ਸਤਾਰਾਂ ਤਰੀਕ ਨੂੰ ਦੁਬਾਰਾ ਇਹ ਮੇਰੇ ਤੇ ਹਮਲਾ ਹੁੰਦਾ। ਆਹ ਦੇਖ ਲਓ, ਸਾਰਾ ਕੁਝ ਤੁਹਾਡੇ ਸਾਹਮਣੇ ਆ। ਮੇਰੇ ਨਾਲ ਗਰੀਬ ਮਾਰ ਬਹੁਤ ਹੋਈ ਐ ਇਸ ਵੇਲੇ। ਮੈਂ ਕਿਸੇ ਦੀ ਗੱਲ 'ਚ ਕੁਛ ਨਹੀਂ, ਨਾ ਚੰਗੀ ਮਾੜੀ ਅੱਜ ਤੱਕ ਕਿਸੇ ਨੂੰ ਕਹੀ ਆ, ਹਨਾ। ਉਹ ਬੰਦੇ ਦੇ ਲੋ ਮੁੰਡੇ ਰਾਤ ਆਏ, ਉਹਨਾਂ ਨੇ ਤੋੜ ਭੰਨ ਇੰਨੀ ਕੁ ਕਰੀ ਆ ਨਾ, ਉਹਨਾਂ ਨੇ ਮੇਰੀ ਸੁਣੀ ਕੋਈ ਨਹੀਂ। ਮਿਹਨਤ ਤਰਲੇ ਕਰਕੇ ਮੈਂ ਆਪਣੀ ਜਾਨ ਬਚਾਈ।
ਨਹੀਂ, ਤੋੜ ਭੰਨ ਕਾਹਤੇ ਕੀਤੀ ਉਹਨਾਂ ਨੂੰ ਕੀ?
ਉਹਨਾਂ ਨੇ ਇਹ ਕਿਹਾ ਵੀ ਸਾਡੇ ਪੇ ਨੂੰ ਤੁਸੀਂ ਮਾਰਿਆ ਸੋਲਾਂ ਤਰੀਕ ਨੂੰ। ਹਾਂਜੀ, ਪ੍ਰਵਾਸੀਆਂ ਨੇ ਮਾਰਿਆ ਜੀ ਉਹਨਾਂ ਨੂੰ।
ਜਦ ਕਿ ਮਾਰਿਆ ਪ੍ਰਵਾਸੀਆਂ ਵੱਲੋਂ ਸੀ।
ਉਹਨਾਂ ਨੇ ਉਹਨਾਂ ਨੇ ਪੇ ਨੂੰ ਮਾਰਿਆ ਕੁੱਟਿਆ, ਇੱਥੇ ਮਾਰ ਕੇ ਸਿੱਟ ਦਿੱਤਾ ਸੀਗਾ। ਉਹ ਜਾਣਦੇ ਉਹ ਬੰਦੇ ਕੌਣ ਸੀ ਕੌਣ ਨਹੀਂ, ਮੈਂ ਨਹੀਂ ਜਾਣਦੀ ਉਹਨਾਂ ਨੂੰ।
ਹੁਣ ਪੁਲਿਸ ਵਾਲੇ ਆਏ ਸੀ ਰਾਤ?
ਹਾਂਜੀ, ਪੁਲਿਸ ਵਾਲੇ ਆਏ ਸੀ ਰਾਤੀ, ਪ੍ਰਵਾਸੀਆਂ ਦੇ ਗਏ ਆ। ਪ੍ਰਵਾਸੀ ਨੇ ਨਾ ਤਾਂ ਉਸ ਬੰਦੇ ਦਾ ਹਜੇ ਤੱਕ ਨਹੀਂ ਦੱਸਿਆ ਹੈਗਾ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਨਸਾਫ ਇਹੀ ਮੰਗਦੀ ਆ ਜੀ। ਮੈਂ ਗਰੀਬ ਜਾਤ ਵਾਂ, ਮੈਂ ਆਪਣੇ ਬੱਚੇ ਬਹੁਤ ਔਖੀ ਹੋ ਕੇ ਪਾਲ ਰਹੀ ਹਾਂ ਇਸ ਵੇਲੇ। ਕਿਸੇ ਵੀ ਨਗਰ ਵਾਲੇ ਨੂੰ ਤੁਸੀਂ ਪੁੱਛ ਸਕਦੇ ਵੀ ਮੈਂ ਕਿੰਨੀ ਕੁ ਔਖੀ ਹਾਂ ਇਸ ਵੇਲੇ। ਆਹ ਦੇਖ ਲਓ, ਬਾਕੀ ਸਾਮਾਨ ਸਾਡਾ ਸਾ ਦੇਖ ਲਓ ਵੀ ਕੀ ਮੇਰਾ ਛੱਡ ਕੇ ਗਏ ਆ, ਤੇ ਮੈਂ ਇਨਸਾਫ ਦੀ ਮੰਗ।
ਕਿੰਨਾ ਕੁ ਟੋਟਲ ਕਿੰਨਾ ਕੁ ਨੁਕਸਾਨ ਹੋ ਗਿਆ?
ਮੇਰਾ ਦੇਖ ਲਓ ਤੁਸੀਂ, ਸਾਹਮਣੇ ਹੀ ਆ।
ਹੂੰ ਹੂੰ।
ਦੇਖੋ ਤੁਸੀਂ, ਕੋਈ ਫਰਿੱਜ ਨਹੀਂ, ਕੋਈ ਭਾਂਡਾ ਨਹੀਂ, ਕੋਈ ਐਰਾ ਵਗੈਰਾ, ਕੁਰਸੀਆਂ, ਮੇਜ਼, ਟੇਬਲ ਸਭ ਤੋੜ ਦਿੱਤੇ ਇਸ ਵੇਲੇ। ਮੈਨੂੰ ਤਾਂ ਦੁਬਾਰਾ ਹੁਣ ਖੜਾ ਕਰਨਾ ਪਊਗਾ ਇਹ ਸਮਾਨ ਸਾਰਾ। ਮੈਂ ਤਾਂ ਇਨਸਾਫ ਦੀ ਮੰਗ ਕਰਦੀ ਆ, ਜਿਨ੍ਹਾਂ ਨੇ ਕੀਤਾ ਉਹਨਾਂ ਨੂੰ ਸਜ਼ਾ ਦਿਓ, ਮੈਨੂੰ ਇਨਸਾਫ ਦਿਵਾਓ। ਮੇਰੀ ਗਲਤੀ ਦੱਸੋ ਕੀ ਹੈ ਇਸ ਵੇਲੇ।
ਇਹਦੀ ਮਿਤੀ ਸਤਾਰਾਂ ਨੌ ਵੀਹ ਸੌ ਪੱਚੀ ਨੂੰ ਵਕਤ ਕਰੀਬ ਸਾਢੇ ਕੁ ਅੱਠ ਵਜੇ ਸਾਨੂੰ ਇੱਕ ਕੰਪਲੇਂਟ ਇੱਕ ਸੌ ਬਾਰਾਂ 'ਤੇ ਆਈ ਸੀਗੀ, ਜਿੱਥੇ ਅਸੀਂ ਪਥਰਾਲੇ ਪਿੰਡ ਮੌਕੇ ਢਾਬੇ 'ਤੇ ਗਏ ਸੀ। ਤਾਂ ਬਾਕੀ ਜਿਹੜੀ ਇਹਨਾਂ ਦੀ ਸ਼ਿਕਾਇਤ ਆਊਗੀ, ਉਹ 'ਤੇ ਬਣਦੀ ਕਾਰਵਾਈ ਕੀਤੀ ਜਾਊ।
ਕਿੰਨੀ ਕੁ ਸਰ ਭੰਨ ਤੋੜ ਕੀਤੀ ਸੀ ਮੌਕੇ ਤੇ ਜਿਨ੍ਹਾਂ ਵੱਲੋਂ ਕੀਤੀ?
ਭੰਨ ਤੋੜ ਤਾਂ ਕਾਫੀ ਹੋਈ ਸੀਗੀ, ਪਤੀਲੇ ਪਤੂਲੇ ਵੀ ਖਿਲਾਰੇ ਪਏ ਸੀ, ਫਰਿੱਜਾਂ ਵੀ ਦੋ ਭੰਨਤੀਆਂ, ਹੋਰ ਕਾਫੀ ਨੁਕਸਾਨ ਸੀ ਉਹਦਾ।